ਮੈਂ ਮਾਨਸਾ ਦੀ ਸੰਗਤ ਦਾ ਧੰਨਵਾਦ ਕਰਦਾ, ਜਿਹੜੇ ਸਾਡੇ ਇਸ ਇਲਾਕੇ 'ਚ ਆਣ ਕੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ ਔਰ ਗਰੀਬ ਦੀ ਮਦਦ ਕਰ ਰਹੇ ਆ, ਲੋੜਵੰਦਾਂ ਦੀ ਮਦਦ ਕਰ ਰਹੇ ਆ। ਇਹ ਮੁੰਡਾ, ਇਹਨੂੰ ਸ਼ਾਰਟ ਨਾਂ ਅਸੀਂ ਕਾਕਾ ਕਹਿੰਦੇ ਆ। ਇਹਦਾ ਪੂਰਾ ਨਾਂ ਕੀ ਹੈ ਤੇਰਾ?
ਰੇਸ਼ਮ ਸਿੰਘ।
ਰੇਸ਼ਮ ਸਿੰਘ। ਇਹ ਉਹ ਇਨਸਾਨ ਆ ਜਿਹਦੀ ਮਾਂ ਵੀ ਹੈ ਨਹੀਂ, ਜਿਹਦਾ ਬਾਪ ਵੀ ਹੈ ਨਹੀਂ, ਜਿਹਦਾ ਇੱਕ ਕਮਰਾ, ਇੱਕ ਕਮਰੇ 'ਚ ਇਕੱਲਾ ਰਹਿੰਦਾ, ਜਿਹੜਾ ਮੰਡ ਮਰ ਗਿਆ, ਜਿਹੜਾ ਹੜ੍ਹ ਦੀ ਮਾਰ ਹੇਠ ਆ ਗਿਆ, ਉਹਦੇ ਵਿੱਚ ਇਹ ਵੀ ਦੁਖੀਆ ਬਣ ਗਿਆ। ਅਸੀਂ ਤੁਹਾਡੀ ਕਮੇਟੀ ਦਾ ਧੰਨਵਾਦ ਕਰ, ਤੁਸੀਂ ਇਹਦੀ ਵੀ ਮਦਦ ਕਰ ਰਹੇ ਹੋ। ਇਹ ਸਿੰਘ ਉਹ ਆ ਜਿਹਦਾ ਇਕਲੌਤਾ ਬੇਟਾ ਸੀ, ਜਿਹੜਾ ਇਸ ਦੁਨੀਆ ਤੋਂ ਚਲਿਆ ਗਿਆ, ਜਿਹਦੀ ਵਾਈਫ ਆ, ਉਹ ਇਸ ਵੇਲੇ ਮੰਜੇ ਤੇ ਆ ਔਰ ਹਸਪੀਟਲ ਦਾਖਲ ਆ। SGRD ਦੇ ਵਿੱਚੋਂ ਹੜ੍ਹ ਪੀੜਤ ਜਿਹੜਾ ਕੈਂਪ ਲੱਗਿਆ ਸੀਗਾ, ਉਹਦੇ ਵਿੱਚ ਵੀ ਉਹਦਾ ਇਲਾਜ ਕਾਫੀ ਲੰਬਾ ਸਮਾਂ ਚੱਲਿਆ, ਪਰੰਤੂ ਉੱਥੋਂ ਹੜ੍ਹ ਪੀੜਤਾਂ ਦਾ ਕੈਂਪ ਉਹ ਖਤਮ ਹੋ ਗਿਆ। ਹੁਣ ਉਹਦੀ ਦਵਾਈ ਚੱਲ ਰਹੀ ਆ, ਉੱਥੇ ਐਡਮਿਟ ਵੀ ਕਦੀ ਕਰਾ ਦਿੰਦਾ, ਕਦੀ ਫੇਰ ਛੁੱਟੀ ਵੀ, ਕਦੀ ਫੇਰ। ਮੈਂ ਕਹੂੰਗਾ ਇਹ ਵੀ ਦੁਖੀਆ ਇਨਸਾਨ ਹੋਣ ਕਰਕੇ ਇਹਦੀ ਵੀ ਤੁਹਾਡੀ ਕਮੇਟੀ ਜਿਹੜੀ ਮਦਦ ਕਰ ਰਹੀ ਆ, ਬਟ ਚਲੋ ਜਿੰਨੇ ਕੁ ਵੀ ਹੈਗੀ ਆ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਜਿਹੜਾ ਮੁੰਡਾ ਵਾ, ਇਹਦਾ ਨਗਰ ਆਹਲੀ ਕਲਾਂ ਵਾ। ਇਹ ਵੀ ਹੜ੍ਹ ਦੀ ਮਾਰ, ਦਰਿਆ ਦੇ ਕੰਢੇ ਤੇ ਇਹਨਾਂ ਦੀ ਜ਼ਮੀਨ ਆ। ਇਹ ਉਦੋਂ ਮੌਕੇ ਤੇ ਪਹੁੰਚ ਨਹੀਂ ਸਕਿਆ, ਇਹਦਾ ਬਾਪ ਅੱਜ ਕਿਤੇ ਬਾਹਰ ਗਿਆ, ਇਸ ਕਰਕੇ ਇਹ ਵੀ ਮਦਦ ਦੀ ਲੋੜ ਇਸ ਇਨਸਾਨ ਨੂੰ। ਇਸ ਕਰਕੇ ਇਹਨਾਂ ਤਿੰਨਾਂ ਦੀ ਜਿਹੜੀ ਤੁਸੀਂ ਜਿੰਨੀ ਮਦਦ ਕਰ ਸਕਦੇ ਹੋ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ।
ਉਹ 10-10 ਹਜ਼ਾਰ ਦੇ ਪਹਿਲਾਂ। ਖਾਲਸਾ ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਇਹ ਬਜ਼ੁਰਗਾਂ ਦੇ, ਜਿਨ੍ਹਾਂ ਦਾ ਬੇਟਾ ਗੁਜ਼ਰ ਗਿਆ ਸੀਗਾ ਤੇ ਘਰੋਂ ਇਹਨਾਂ ਦੀ ਜੋ ਮਾਤਾ ਜੀ ਨੇ ਉਹ ਢਿੱਲੇ ਨੇ, ਹਸਪਤਾਲ ਦਾਖਲ ਨੇ, ਇਹਨਾਂ ਨੂੰ ਅਸੀਂ 20,000 ਦੀ ਸਹਾਇਤਾ ਇਹਨਾਂ ਨੂੰ ਕਰਦੇ ਹਾਂ। ਲਓ ਜੀ ਬਾਪੂ। ਤੇ ਦੂਸਰੇ ਆ, ਆਹ 10-10 ਹਜ਼ਾਰ ਰੁਪਈਆ।
ਆ 10-10 ਆ ਜੀ। ਜੋਗਾ ਸਿੰਘ।
ਆਹ ਜੋਗਾ ਸਿੰਘ ਹੈ, ਇਹਨਾਂ ਦੀ ਜ਼ਮੀਨ।
ਜੋਗਾ ਸਿੰਘ ਦਾ ਬੇਟਾ ਇਹ।
ਅੱਛਾ, ਜੋਗਾ ਸਿੰਘ, ਕੀ ਨਾਮ ਬੇਟਾ ਤੇਰਾ? ਅੱਛਾ, ਠੀਕ ਹੈ। ਇਹਨਾਂ ਦੇ 10,000 ਰੁਪਈਆ ਇਹਨਾਂ ਨੂੰ ਸਹਾਇਤਾ ਕਰਦੇ ਅਸੀਂ ਤੇ 10,000 ਰੁਪਈਆ ਇੱਧਰ ਮੁੰਡਾ ਜੋ ਇਹਨਾਂ ਦੇ ਮਾਂ ਬਾਪ।
ਫੌਜੀ ਸਾਹਿਬ, ਕਾਪੀ ਲਿਆਇਓ, ਨੰਬਰ ਲਿਖਣਾ।
10,000 ਰੁਪਈਆ ਇਹਨੂੰ ਸਹਾਇਤਾ ਕਰਦੇ ਆ।
ਇਹ ਸਿੰਘ ਗੁਰਮੇਲ ਸਿੰਘ ਦਾ ਨਾਮ ਆ, ਇਹਦਾ ਪਿੰਡ ਚੱਕਪੱਤੀ ਬਾਲੂ ਬਹਾਦਰ ਆ। ਇੱਥੋਂ ਇਹਨਾਂ ਦੀ ਜ਼ਮੀਨ ਆ ਜਿੱਥੇ ਬੰਨ੍ਹ ਟੁੱਟਿਆ ਸੀ। ਇਸ ਬੰਨ੍ਹ ਦੀ ਬਰਬਾਦੀ ਨੇ ਬੁਰੀ ਤਰ੍ਹਾਂ ਜਿਹੜਾ ਇਹਨਾਂ ਦਾ ਨੁਕਸਾਨ ਕੀਤਾ। ਮੈਂ ਕਮੇਟੀ ਜਿਹੜੀ ਇਹਨਾਂ ਦੀ ਵੀ ਮਦਦ ਕਰ ਰਹੀ ਆ ਤੇ ਮੈਂ ਤੁਹਾਡੀ ਕਮੇਟੀ ਦਾ, ਮਾਨਸਾ ਦੀ ਰਾਹਪੁਰ ਪਿੰਡ ਦੀ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹਨਾਂ ਗਰੀਬਾਂ ਦੀ ਬਾਂਹ ਫੜੀ। ਇਹ ਨੇ ਸਰਵਣ ਸਿੰਘ, ਇਹਨਾਂ ਦਾ ਪਿੰਡ ਕਬੀਰਪੁਰ ਆ। ਇਹਨਾਂ ਦੀ ਜ਼ਮੀਨ ਇੱਥੇ ਬਿਲਕੁਲ ਦਰਿਆ ਦੇ ਕੰਢੇ ਤੇ ਆ। ਇਹ ਵੀ ਬਹੁਤ ਬੁਰੀ ਤਰ੍ਹਾਂ ਨੁਕਸਾਨੇ ਗਏ ਆ, ਇਹਨਾਂ ਦੀ ਫਸਲ ਬਰਬਾਦ ਹੋ ਗਈ ਆ। ਇਹਨਾਂ ਦੀ ਜ਼ਮੀਨ ਦੇ ਵਿੱਚ ਮੇਰਾ ਖਿਆਲ ਟੋਆ ਵੀ ਪੈ ਗਿਆ।
ਹਾਂਜੀ, ਪੈ ਗਿਆ ਜੀ, 31 ਫੁੱਟ ਡੂੰਘਾ।
ਇਹਨਾਂ ਨੂੰ 10,000 ਰੁਪਏ ਦੀ ਸਹਾਇਤਾ ਜਿਹੜੀ ਤੁਹਾਡੀ ਕਮੇਟੀ ਦੇ ਰਹੀ ਆ। ਇਹ ਗੁਰਮੇਲ ਸਿੰਘ ਆ, ਇਹਦਾ ਪਿੰਡ ਵੀ ਇਹ ਆ, ਇਹਦੀ ਜ਼ਮੀਨ ਵੀ ਮੰਡ ਦੇ ਵਿੱਚ ਜਿਹੜਾ ਨੁਕਸਾਨੀ ਗਈ ਆ, ਫਸਲ ਬੁਰੀ ਤਰ੍ਹਾਂ ਬਰਬਾਦ ਹੋ ਗਈ ਆ। 10,000 ਦੀ ਸਹਾਇਤਾ ਇਹਨਾਂ ਨੂੰ ਤੁਸੀਂ ਕੀਤੀ ਆ, 10,000 ਇਹਨਾਂ ਨੂੰ ਕੀਤੀ ਆ। ਮੈਂ ਤੁਹਾਡਾ ਕਮੇਟੀ ਦਾ ਔਰ ਸਮੁੱਚੀ ਟੀਮ ਦਾ, ਪ੍ਰਧਾਨ ਜੀ ਦਾ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਾਡੇ ਵੱਲੋਂ ਵੀ ਧੰਨਵਾਦ।